ਹੈਲੋ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਲੈ ਰਹੇ ਹਾਂ ਸ਼ਾਲ, ਕਿਉਂਕਿ ਸ਼ਾਲਾਂ ਵਾਲਾ ਬਾਈ ਜਾ ਰਿਹਾ
एक ये भी है।
ਗੁੱਗੂ, ਤੂੰ ਕੀ ਦੇਖੀ ਜਾਨਾ?
ਸੀਗਾ ਤੇ ਆਪਾਂ ਉਹਨਾਂ ਨੂੰ ਆਵਾਜ਼ ਦੇ ਕੇ ਬੁਲਾ ਲਿਆ।
ਆ ਵੀ ਸੋਹਣਾ ਲੱਗਦਾ ਹਨਾ ਹਰਪੇ?
ਹੂੰ।
ਫਿੱਕੇ ਜਿਹੇ ਰੰਗ ਤਾਂ ਸਾਰੇ ਹੀ ਸੋਹਣੇ ਨੇ।
ਆ ਵੀ ਸੋਹਣਾ।
ਹਾਂ ਵੀ ਸੋਹਣਾ।
इनमें आते हैं फीके शाल है, ये फीका शाल ज़्यादा चलता है। इसको कुड़िया भी पाते हैं, इसको बुढ़िया भी पाती है।
ਕਿਹੜਾ ਸੋਹਣਾ ਲੱਗ ਰਿਹਾ ਜ਼ਿਆਦਾ?
ਇੱਕ ਤਾਂ ਆਹੀ ਸੋਹਣਾ ਯਾਰ।
ਹੂੰ, ਦੂਸਰਾ ਆ ਰਿਜੈਕਟ ਆ ਫਿਰ।
ਹਾਂ, ਇਹ ਰਹਿਣ ਦੇ ਯਾਰ ਹਰਪੇ। ਇਹ ਆਪਣੇ ਕੋਲ ਪਹਿਲਾਂ ਨਹੀਂ ਹੈਗਾ ਸੀ ਜਿਹੜਾ ਗੁਲਾਬੀ ਜਿਹਾ, ਉਹਦੇ ਨਾਲ ਦਾ ਹੀ ਆ ਇਹ,
हाँ, ये
फिर ये तो रहने दो।
ਉਵੇਂ ਜਿਹਾ ਹੀ ਆ।
दो साल पहले वाला मॉडल है, ये New है,
ਇਹ ਰਹਿਣ ਦੋ। ਹਾਂਜੀ ਹਾਂਜੀ, ਉਹੀ ਆ ਇਹ। ਇਹ ਵਾਲਾ ਵਧੀਆ ਲੱਗਦਾ।
ये वाला नया है ना,
ਆ ਤੇਰੇ ਹੱਥ ਵਾਲਾ ਵੀ ਠੀਕ ਹੈ।
इसमें भी बूर आएगा।
ये होला है।
ਆ ਵੀ ਠੀਕ ਹੈ।
ਇਹ ਤਾਂ ਮੰਮੀ ਸੇਮ ਡਿਜ਼ਾਈਨ ਆ ਮੈਨੂੰ ਲੱਗਦਾ ਉਹਦੇ ਵਾਲਾ ਹੈ।
इसमें बूर नहीं आएगा, मगर ये इसका रेट आसमान पे है,
ਥੋੜੇ ਜਿਹੇ ਫਰਕ ਹੈ।
अच्छा, कितना है इसका रेट?
ਇਹ ਹੋਰ ਚੀਜ਼ ਹੈ, ਇਹ ਹੋਰ।
ये महंगा है,
कितना कितना महंगा है?
<laughs> ਕਿਹੜਾ ਵਾਲਾ?
इक्कीस सौ साठ रुपये।
इक्कीस सौ साठ रुपए।
ਗੁਲਾਬੀ ਵਾਲਾ।
हाँ।
ये अलग कपड़ा है,
ਹੂੰ ਹੂੰ
क्या खास है इसमें?
ये होता है कीड़े का शाल,
अच्छा।
कीड़े पर धागा जो उठता है ना, उसका शाल होता है, ता करके महंगा होता है।
हाँ, तो इसकी खासियत क्या है? गर्म
ਗਰਮ ਬਹੁਤ
खासियत ये
होता है ज़्यादा?
ਜ਼ਿਆਦਾ ਹੋਊ ਬਸ।
सबसे गर्म ही होता है
जी।
ਹੂੰ ਹੂੰ।
और भी रखे हैं या एक ही रखा है ये वाला महंगे वाला?
ना, इसमें होते हैं भी दो तीन चार।
ਇਹ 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 ਸਾਂਭਣਾ ਵੀ ਔਖਾ ਵੀਰੇ,
सही बात।
ਇਹਨੂੰ ਖਾ ਜਾਂਦਾ ਉਹ।
ਕੀੜਾ ਲੱਗਦਾ ਇਹਨੂੰ।
ਹਾਂ
ਟਿੱਡੀ ਲੱਗ ਜਾਂਦੀ ਹੈ ਨਾ।
ਹਾਂ,
ਹਾਂ, ਨਹੀਂ
कीड़ा नहीं लगता है
ਲੱਗ ਜਾਂਦਾ <laughs> ਅੰਦਰ ਹੀ ਪਿਆ ਵਿੱਚ ਮੋਰੀਆਂ ਹੋ ਜਾਂਦੀਆਂ ਇਹਦੇ।
ਨਹੀਂ, ਲੱਗ ਜਾਂਦਾ, ਲੱਗ ਜਾਂਦਾ।
फिर जब पाएगा कीड़ा कहाँ से लगेगा।
ਹਾਂ,
चलो कोई बात नहीं।
जो मलबरी ट्री होता है ना मुझे, उस पे उगाते हैं ना वो सफेद वाले कीड़े इतने इतने,
ਹੈਗਾ ਸੀ ਆਪਣੇ।
हम्म हम्म हम्म।
जिसको रेशम उठता है, उसका होता है शाल।
हाँ, रेशम का कीड़ा। ठीक है।
ਦੇਖ ਲਓ ਫਿਰ ਇਹਨਾਂ ਚੋਂ ਕਿਹੜਾ ਸਹੀ ਲੱਗਦਾ। ਆਪ ਦੇਖ ਲਓ ਕੋਈ ਪੀਸ ਉਹ ਜੇ ਹਰਪ੍ਰੀਤ ਨੂੰ ਉਹ ਵਾਲਾ ਵਧੀਆ ਲੱਗਦਾ ਸਰਦਈ ਜਾਂ ਤਾਂ ਉਹ ਦੇਖ ਲੈ ਤੂੰ। ਹਾਂ,
रेट नहीं बनेगा यार,
ਹੂੰ
ਨਾ ਗੁੱਗੂ, ਨਾ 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 ਨਾ, ਹਟ ਜਾ,
दोनों शाल लगेंगे मुझे पंद्रह सौ।
ਹੂੰ ਹੂੰ।
ऐसे तो मत करो ना, सही सही लगा
ਹਟ ਜਾ ਗੁੱਗੂ,
कसम से चीज़ बढ़िया है ना, चीज़ की गारंटी है।
दो।
मैं पकाई करता ही नहीं, वरना मैं दस आते ना पंद्रह सौ फायदा क्या है दसना।
हम्म,
ਨਾ ਪੁੱਤ ਓਏ,
तो फिर आप ही बताओ ना, सही सही बता दो।
ਹਟ ਜਾ ਬੱਬੂ।
कितने दे दो, सही वाला रेट बिल्कुल।
कट नहीं करूँगा फिर, मगर
बिल्कुल भी नहीं करोगे?
एक पूंजी काट नहीं करूँगा, तुम्हें मैं सही दसूंगा है ना बीजी। फिर मैं कट नहीं करूँगा ना, मैं जमा सही दसूंगा, सही जो से।
ਬੱਬਲੂ ਜੀ, ਨੱਕ ਲਾਲ ਹੋ ਗਿਆ ਇੱਥੇ ਫਿਰਦੇ ਦਾ।
ਉਹ ਵੀਰੇ ਠੰਡੀ ਹਵਾ ਵਾਲੀ ਹੈ।
ਹੋਰ
ਸੋਹਣਾ ਲੱਗਿਆ ਵੀ।
ਆਹ ਵੀ ਸੋਹਣਾ ਗਾ। ਹਾਂ।
ਲੈ ਲਾ ਮੰਮੀ ਫਿਰ ਤੂੰ ਵੀ।
ਹਾਂਜੀ ਬਾਈ, ਫਾਈਨਲੀ ਆਪਾਂ ਤਿੰਨ ਸ਼ਾਲ ਸਿਲੈਕਟ ਕਰ ਲਏ ਆ ਤੇ ਤਿੰਨ ਸ਼ਾਲ ਲੈ ਕੇ ਆਪਾਂ ਬਾਈ ਨੂੰ ਪੈਸੇ ਦੇ ਦਿੱਤੇ ਨੇ। ਤੇ ਹੁਣ ਮੈਂ ਦੇਖ ਰਹੀ ਸੀ ਕੋਟੀਆਂ, ਪਰ ਮੈਨੂੰ ਪਸੰਦ ਨਹੀਂ ਸੀ ਆਈਆਂ ਹੈਗੀਆਂ ਕੋਟੀਆਂ, ਤੇ ਬਾਕੀ ਹੈਗੀਆਂ ਵੀ ਨੇ ਸਾਰੀਆਂ, ਹਨਾ। ਤੇ ਹੁਣ ਤੁਹਾਨੂੰ ਦਿਖਾਉਂਦੀ ਹਾਂ ਵੀ ਸ਼ਾਲ ਕਿਹੜੇ ਕਿਹੜੇ ਪਸੰਦ ਆਏ।
ਗੁੱਗੂ ਏ, ਦੇਖੀ ਕਿਵੇਂ ਲੱਗਦਾ ਸ਼ਾਲ? ਸੋਹਣਾ ਹੈਗਾ। ਹੂੰ।
ਨਾ ਗੁੱਗੂ।
ਦੇਖੀ, ਸੋਹਣਾ ਲੱਗਦਾ ਗੁਰਪ੍ਰੀਤ।
ਹਾਂ, ਦੂਜਾ ਦੇਖ, ਦੂਜਾ।
ਮੈਨੂੰ ਲੱਗਦਾ ਵੀ ਸੋਹਣਾ।
ਹੋਰ ਹੁਣ ਤੈਨੂੰ ਕਿਹਾ ਤਾਂ ਸੀਗਾ ਵੀ ਇਹ ਵੀ ਵੀ ਇਹ ਵੱਧ ਸੋਹਣਾ ਲੱਗਦਾ।
ਰੰਗ ਜੇ ਸੋਹਣੇ ਆ ਨਾ।
ਹੋਰ ਹੁਣ ਆ ਦੇ ਤਾਂ ਇੰਨਾ ਸੋਹਣਾ ਲੱਗਦਾ, ਉਹਦੇ ਨਾਲੋਂ ਆਹ ਵੱਧ ਸੋਹਣਾ ਲੱਗਦਾ ਏ। ਪਹਿਲਾਂ ਦੂਜੀ ਲੈ, ਦੂਜੀ ਸਾਈਡ।
ਸਾਈਡਾਂ ਹੀ ਸੋਹਣੀ ਆ ਨਾ। ਆਹ ਆਵੇਂ।
ਹੂੰ ਆਹ ਹਾਂ ਹਾਂ, ਐਵੇਂ ਐਵੇਂ ਆ ਦੇ ਆਹ ਸੋਹਣਾ ਲੱਗਦਾ ਗਾ। ਪਰ ਉਹ ਫਰੋਜ਼ ਹੀ ਵੱਧ ਸੋਹਣਾ ਲੱਗਦਾ ਵੀ।
ਗੁੱਗੂ, ਸੋਹਣਾ ਲੱਗਦਾ। ਇਹ ਤਾਂ ਆਪ ਮਸਤ ਆ, ਪਤਾ ਨਹੀਂ ਕੀ ਬੋਲਦਾ ਫਿਰਦਾ ਕਰਦਾ। ਤਿੰਨੋਂ ਸੋਹਣੇ ਆ ਹਨਾ।
ਤੂੰ ਦੇਖ ਪਹਿਲਾਂ, ਤੂੰ ਦੇਖ, ਦੇਖ ਲੈ, ਦੇਖ ਲੈ ਕਿਹੜਾ ਪਸੰਦ ਆ ਤੈਨੂੰ, ਤੂੰ ਦੱਸ।
ਤੇਰੇ ਲਈ ਜ਼ਰੂਰੀ ਹੈ ਤਾਂ ਤੂੰ ਦੱਸ। ਹਾਂ,
ਦੱਸ ਕਿਹੜਾ ਪਸੰਦ ਆ ਤੈਨੂੰ? ਹੈਂ?
ਕਾਕਾ ਵੀ ਲਊਗਾ ਬਈ, ਐਵੇਂ ਕਰਕੇ ਐਵੇਂ ਕਰਕੇ ਲੈ ਲੂ ਕਾਕਾ, ਠੀਕ ਹੈ।
ਆ ਕਿੰਨਾ ਪਿਆਰਾ ਲੱਗਦਾ ਬੁੱਬੂ ਆ।
ਐਵੇਂ ਤੇਰੇ ਇੱਥੇ ਪਿੰਨ ਲਾ ਦਾਂਗੇ, ਐਵੇਂ ਭੱਜਿਆ ਫਿਰਿਆ ਕਰੀ, ਠੀਕ ਆ। ਲੈ। ਠੀਕ ਹੈ, ਤੂੰ ਵੀ ਵਜਾ ਲਾ ਹੁਣ। ਤੇਰੀ ਉਂਗਲ ਤੇ ਕਿਵੇਂ ਮਾਰਿਆ ਸੀ ਇਹਨੇ ਪਹਿਲਾਂ? ਕਿਵੇਂ ਮਾਰਿਆ ਸੀ? ਹੂੰ, ਕੀ ਖੋ ਗਿਆ ਮਿੱਠੂ?
ਕੀ ਖੋ ਗਿਆ ਹੈ?
ਚਾਬੀ ਖੋ ਗਈ ਸੀ।
ਕੀ?
ਦੇਖ ਕਿੱਥੇ ਆ, ਕਿੱਥੇ ਸੁੱਟਿਆ ਤੁਸੀਂ?
ਕਿੱਥੇ ਲੱਗੂਗੀ ਚਾਬੀ ਇਹਦੇ, ਕਿੱਥੇ ਦੱਸੋ, ਕਿੱਥੋਂ ਚਲਾਉਣਾ?
ਕਿੱਥੋਂ ਚੱਲਦਾ ਇਹ? ਤੂੰ ਤਾਂ ਤੋੜ ਹੀ ਦੇਣਾ ਇਹਨੂੰ, ਲੱਤਾਂ ਤਾਂ ਵਿਚਾਰੇ ਦੀਆਂ ਤੋੜਤੀਆਂ ਤੂੰ।
ਚੰਗਾ ਹੋ ਜਾ, ਖੜਾ ਹੋ ਜਾ ਆਪੇ।
ਲਓ ਜੀ, ਹੁਣ ਹੋ ਗਈ ਸੀ ਰਾਤ ਤੇ ਗੁੱਗੂ ਕਰ ਰਿਹਾ ਸੀ ਮਸਤੀ, ਝਾਤੀਆਂ ਝੂਤੀਆਂ ਕਰ ਰਿਹਾ ਸੀ ਇਹ ਸਾਨੂੰ। ਬਹੁਤ ਖੇਡਦਾ ਰਾਤ ਨੂੰ ਗੁੱਗੂ।
ਚਾਤੀ
ਚਲੋ ਮਿਲਾਂਗੇ ਨੈਕਸਟ ਬਲੌਗ ਦੇ ਵਿੱਚ, ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।
ਹੋ ਜਾ, ਹੋ ਜਾ, ਹੋ ਜਾ ਖੜਾ। ਓ।